ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੀਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁੱਤ ਜੀ, ਕੀ ਹਾਲ ਹੈ? ਠੀਕ ਹੈ?
ਹਾਂਜੀ, ਚੜ੍ਹਦੀ ਕਲਾ ਬੀਜੀ, ਤੁਸੀਂ ਸੁਣਾਓ, ਤੁਹਾਡਾ ਕੀ ਹਾਲ ਹੈ?
ਠੀਕ ਠਾਕ, ਵਧੀਆ, ਤੂੰ ਸੁਣਾ?
ਬਸ ਠੀਕ ਹੈ ਬੀਜੀ, ਅੱਜ ਪਾਰਕ ਆਏ ਆ, ਘਾਹ ਬੜਾ ਸੋਹਣਾ ਹਰਿਆ ਹਰਿਆ ਆ।
ਹਾਂਜੀ। ਹਾਂਜੀ।
ਤੇ ਕੋਈ ਘੋੜੀ ਸੁਣਾ ਦਿਓ ਫਿਰ।
ਘਾਹ ਦੀ ਸੁਣਾਵਾਂ?
ਹਾਂਜੀ, ਘਾਹ ਦੀ ਸੁਣਾ ਦਿਓ।
ਸੁਣਾ ਦਿੰਨੀ। ਉੱਠ ਨੀ ਰਵੇਲ ਘੋੜੀ ਬਾਬੇ ਵੇਹੜੇ ਜਾ, ਨੀ ਘੋੜੀ ਬਾਬੇ ਵੇਹੜੇ ਜਾ। ਬਾਬੇ ਦੇ ਗਲ ਸ਼ਾਦੀਆਂ ਨੀ, ਤੇਰੀ ਦਾਦੀ ਦੇ ਮਨ ਚਾਅ ਨੀ ਘੋੜੀ ਤੁਰੀ ਸਵੱਲੜੇ ਰਾਹ ਨੀ ਘੋੜੀ ਖਾਂਦੀ ਹਰਿਆ ਘਾਹ ਨੀ ਘੋੜੀ ਪੀਂਦੀ ਠੰਡਾ ਨੀਰ ਨੀ ਘੋੜੀ ਚੜ੍ਹਿਆ ਭੈਣਾਂ ਦਾ ਵੀਰ ਨੀ ਘੋੜੀ ਰੰਗਲੀ ਸਈਓ। ਉੱਠ ਨੀ ਰਵੇਲ ਘੋੜੀ ਬਾਬਲ ਵੇਹੜੇ ਜਾ ਨੀ ਘੋੜੀ ਬਾਬਲ ਵੇਹੜੇ ਜਾ। ਬਾਬਲ ਦੇ ਮਨ ਸ਼ਾਦੀਆਂ ਨੀ, ਤੇਰੀ ਮਾਤਾ ਦੇ ਮਨ ਚਾਅ ਨੀ ਘੋੜੀ ਪਈ ਸਵੱਲੜੇ ਰਾਹ ਨੀ ਘੋੜੀ ਖਾਂਦੀ ਹਰਿਆ ਘਾਹ ਨੀ ਘੋੜੀ ਪੀਂਦੀ ਠੰਡਾ ਨੀਰ ਨੀ ਘੋੜੀ ਚੜ੍ਹਿਆ ਭੈਣਾਂ ਦਾ ਵੀਰ ਨੀ ਘੋੜੀ ਰੰਗਲੀ ਸਈਓ। ਇਹ ਤਾਂ ਗਿਣੀ ਜਾਣੇ ਆ, ਮਾਮਾ ਚਾਚੇ ਤਾਂ ਸਾਰੇ ਗਿਣੀ ਜਾਣੇ ਆ।
ਅੱਛਾ।
ਹਾਂ, ਹਾਂ, ਸਾਰਿਆਂ ਨੂੰ ਗਿਣੀ ਜਾਣਾ ਵਾ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਾ ਵਾਹਿਗੁਰੂ ਜੀ ਕੀ ਫਤਿਹ।